ਵਾਹਿਗੁਰੂ। ਵਣਜਾਰਿਆਂ ਦਾ ਇੱਕ ਕਾਫ਼ਲਾ ਆਪਣੀ ਲੁੱਟ-ਖੋਹ ਤੋਂ ਡਰਦਾ ਹਿੰਦੂਆਂ ਦੀ ਬਹੁ-ਗਿਣਤੀ ਵਾਲੇ ਇਲਾਕਿਆਂ ਵਿੱਚੋਂ ਸੁਰੱਖਿਅਤ ਲਾਂਘੇ ਭਾਲਦਾ ਇੱਧਰੋਂ ਦੀ ਲੰਘ ਰਿਹਾ ਸੀ। ਉਹਨਾਂ ਪਾਸ 10 ਕੁ ਘੋੜੇ ਅਤੇ ਏਨੇ ਕੁ ਹੀ ਬੈਲ-ਗੱਡੇ ਸਨ। ਚੌਂ ਘੋੜਿਆਂ ਉੱਪਰ ਸਾਮਾਨ ਲੱਦਿਆ ਸੀ, ਬਾਕੀਆਂ ਉੱਪਰ ਵਣਜਾਰੇ ਬੈਠੇ ਹੋਏ ਸਨ। ਗੱਡੇ ਦੇ ਪਹੀਆਂ ਦੇ ਧੁਰਿਆਂ ਨੂੰ ਤੇਲ ਨਾ ਦੇਣ ਕਾਰਨ ਉਹ ਚੂੰ-ਚੂੰ ਦੀ ਚਿਰਕ ਦੀ ਆਵਾਜ਼ ਕੱਢਦੇ ਸਨ। ਇਹਨਾਂ ਆਵਾਜ਼ਾਂ ਅਜੀਬ ਜਿਹਾ ਸੰਗੀਤਕ ਸ਼ੋਰ ਪੈਦਾ ਕਰ ਰਹੀਆਂ ਸਨ। ਅਚਾਨਕ ਰਾਮ ਸਿੰਘ ਅਤੇ ਉਸ ਦੇ ਸਿੰਘਾਂ ਨੇ ਉਹਨਾਂ ਨੂੰ ਘੇਰ ਲਿਆ। ਘੱਟੇ ਧੂੜ ਨਾਲ ਬੇਪਛਾਣ ਹੋਏ ਵਣਜਾਰਿਆਂ ਦਾ ਤ੍ਰਾਹ ਨਿਕਲ ਗਿਆ। "ਅਸੀਂ ਕੁਝ ਨਹੀਂ ਕਰਾਂਗੇ, ਡਰੋ ਨਹੀਂ," ਰਾਮ ਸਿੰਘ ਨੇ ਕਿਹਾ। "ਇਸ ਤਰ੍ਹਾਂ ਪੂਰਾ ਜੱਥਾ ਖਾਲਸਾ ਜੀ ਪਾਸ ਜਾਏਗਾ।" "ਨਹੀਂ ਜਾਵਾਂਗੇ ਤਾਂ?" ਇੱਕ ਵਣਜਾਰਾ ਕੁਝ ਤੈਸ਼ ਵਿੱਚ ਆ ਕੇ ਬੋਲਿਆ। "ਆਪਣਾ ਨੁਕਸਾਨ ਕਰਵਾਓਗੇ, ਸਮਾਨ ਵੀ ਲੁੱਟਿਆ ਜਾਏਗਾ ਤੇ ਕੁਝ ਮਾਰੇ ਵੀ ਜਾ ਸਕਦੇ ਨੇ," ਰਾਮ ਸਿੰਘ ਨੇ ਰੋਅਬ ਜਿਹੇ ਨਾਲ ਕਿਹਾ। ਵਣਜਾਰਿਆਂ ਨੇ ਆਪਸ ਵਿੱਚ ਸਲਾਹ ਕੀਤੀ ਤੇ ਜਾਣ ਲਈ ਰਾਜ਼ੀ ਹੋ ਗਏ। ਕੁਝ ਦੇਰ ਬਾਅਦ ਵਣਜਾਰਿਆਂ ਦਾ ਕਾਫ਼ਲਾ ਸਿੰਘਾਂ ਦੇ ਪੜਾਅ 'ਤੇ ਆ ਗਿਆ। ਬੰਦਾ ਸਿੰਘ, ਬਾਬਾ ਬਿਨੋਦ ਸਿੰਘ ਤੇ ਬਾਜ ਸਿੰਘ ਇੱਕ ਤੰਬੂ ਵਿੱਚੋਂ ਬਾਹਰ ਨਿਕਲੇ। ਹੋਰ ਸਿੰਘ ਵੀ ਆ ਜੁੜੇ। ਵਣਜਾਰੇ ਘੋੜਿਆਂ ਤੋਂ ਉਤਰ ਆਏ। ਗੱਡਿਆਂ ਵਿੱਚ ਬੈਠੇ ਉੱਠ ਕੇ ਹੇਠਾਂ ਆ ਗਏ। ਗੱਡਿਆਂ ਵਿੱਚ ਬੈਠੀਆਂ ਔਰਤਾਂ ਨੇ ਘੁੰਡ ਕੱਢ ਲਏ, ਬੱਚਿਆਂ ਨੂੰ ਆਪਣੇ ਨਾਲ ਘੁੱਟ ਲਿਆ। "ਕੌਣ ਹੋ ਸਿੰਘ ਜੀ?" ਬੰਦਾ ਸਿੰਘ ਨੇ ਕਮਰਕੱਸਾ ਖੋਲ੍ਹ ਕੇ ਫਿਰ ਕੱਸਦਿਆਂ ਪੁੱਛਿਆ। ਵਣਜਾਰਿਆਂ ਦੇ ਚਿਹਰਿਆਂ ਦੀਆਂ ਹਵਾਈਆਂ ਉੱਡ ਗਈਆਂ। ਇੱਕ ਵਡੇਰੀ ਉਮਰ ਦਾ ਬੰਦਾ ਸਾਫ਼ੇ ਨਾਲ ਚਿਹਰਾ ਸਾਫ਼ ਕਰਦਿਆਂ ਬੋਲਿਆ, "ਵਣਜਾਰੇ ਆਂ ਸਿੰਘ ਸਾਹਿਬ ਜੀ।" ਬਾਜ ਸਿੰਘ ਨੇ ਬੰਦਾ ਸਿੰਘ ਦੇ ਕੰਨ ਵਿੱਚ ਹੌਲੀ ਜਿਹੀ ਕੁਝ ਕਿਹਾ। "ਕਿੱਧਰੋਂ ਆਏ ਹੋ? ਕਿੱਧਰ ਜਾ ਰਹੇ ਹੋ?" ਬੰਦਾ ਦੇ ਬੋਲਾਂ ਵਿੱਚ ਸਖ਼ਤੀ ਸੀ। "ਵਪਾਰੀ ਲੋਕ ਆਂ ਖਾਲਸਾ ਜੀ, ਵਣਜ ਕਰਨੇ ਆਂ। ਜਿੱਧਰ ਸਸਤਾ ਮਾਲ ਮਿਲਦਾ ਏ, ਖਰੀਦ ਲੈਂਦੇ ਆਂ, ਜਿੱਧਰ ਨਹੀਂ ਹੁੰਦਾ, ਉੱਧਰ ਵੇਚ ਦਿੰਦੇ ਆਂ। ਏਸੇ ਤਰ੍ਹਾਂ ਗੁਜ਼ਾਰਾ ਹੋਈ ਜਾਂਦਾ ਏ," ਉਹੀ ਬੰਦਾ ਫਿਰ ਬੋਲਿਆ। ਬਾਕੀ ਸਾਰੇ ਹੱਥ ਜੋੜੀ ਖੜ੍ਹੇ ਰਹੇ। "ਮੈਨੂੰ ਤੁਸੀਂ ਵਣਜਾਰੇ ਨਹੀਂ ਜਾਪਦੇ," ਬੰਦਾ ਸਿੰਘ ਨੇ ਉਹਨਾਂ ਵੱਲ ਸ਼ੱਕੀ ਨਜ਼ਰਾਂ ਨਾਲ ਤੱਕਦਿਆਂ ਕਿਹਾ। "ਆਪ ਨੂੰ ਕਿਸ ਤਰ੍ਹਾਂ ਤਸੱਲੀ ਕਰਵਾਈਏ ਸਿੰਘ ਸਾਹਿਬ, ਸਾਡੀ ਤਾਂ ਟੱਪਰੀਵਾਸਾਂ ਦੀ ਜੂਨ ਏ, ਅੱਜ ਇੱਥੇ ਕੱਲ੍ਹ ਉੱਥੇ," ਪਹਿਲਾਂ ਵਾਲੇ ਬੰਦੇ ਨੇ ਚਿਹਰੇ ਉੱਪਰ ਲਾਚਾਰੀ ਜਿਹੀ ਦਰਸਾ ਕੇ ਕਿਹਾ। ਬੰਦਾ ਸਿੰਘ ਬਾਜ ਸਿੰਘ ਵੱਲ ਝਾਕਿਆ, ਫਿਰ ਬਾਬਾ ਬਿਨੋਦ ਸਿੰਘ ਅਤੇ ਕਾਹਨ ਸਿੰਘ ਨਾਲ ਗੁਫ਼ਤਗੂ ਕਰਨ ਲੱਗਾ। ਵਣਜਾਰਿਆਂ ਦੇ ਸਿੰਘਾਂ ਦੇ ਤੋਰ ਵੇਖ ਕੇ ਸਾਹ ਸੁੱਕੇ ਹੋਏ ਸਨ।
ਖਾਲਸਾ ਜੀਓ, ਬਾਜ ਸਿੰਘ ਬੋਲਿਆ, ਗੁਰੂ ਦੇ ਸਿੰਘ ਹੁਣ ਝੂਠ ਵੀ ਬੋਲਣ ਲੱਗ ਪਏ ਨੇ ਤੇ ਭੇਸ ਵੀ ਬਦਲਣ ਲੱਗ ਪਏ ਨੇ। ਇਹਨਾਂ ਨੂੰ ਢੁਕਵੀਂ ਸਜ਼ਾ ਦਿਓ। ਬੰਦਾ ਸਿੰਘ ਥੋੜ੍ਹਾ ਅੱਗੇ ਵਧਿਆ, ਵਣਜਾਰਿਆਂ ਵੱਲ ਤਿੱਖੀ ਨਜ਼ਰ ਨਾਲ ਝਾਕਦਾ ਰਿਹਾ, ਫਿਰ ਬੋਲਿਆ, ਇਹਨਾਂ ਦਾ ਮਾਲ ਲੁੱਟ ਲਓ ਅਤੇ ਮੂੰਹ ਕਾਲਾ ਕਰਕੇ ਛੱਡ ਦਿਓ। ਸੁਣਦਿਆਂ ਹੀ ਮੋਹਰੀ ਵਣਜਾਰਾ ਹੱਥ ਜੋੜ ਕੇ ਗੋਡਿਆਂ ਭਾਰ ਹੋ ਗਿਆ। ਖਿਮਾ ਕਰਨਾ ਖਾਲਸਾ ਜੀਓ, ਤੁਰਕ ਸਿਪਾਹੀਆਂ ਤੋਂ ਡਰਦਿਆਂ ਅਸੀਂ ਵਣਜਾਰੇ ਬਣੇ ਹੋਏ ਹਾਂ। ਸਿੱਖਾਂ ਨੂੰ ਜਾਂ ਲੁੱਟ ਲੈਂਦੇ ਨੇ ਜਾਂ ਸਿਰ ਕਲਮ ਕਰ ਲੈਂਦੇ ਨੇ। ਉਹਨਾਂ ਦੇ ਜ਼ੁਲਮ ਤੋਂ ਡਰਦਿਆਂ। ਬੰਦਾ ਸਿੰਘ ਨੇ ਹੱਥ ਖੜ੍ਹਾ ਕਰਕੇ ਰੋਕ ਦਿੱਤਾ। ਬਸ, ਹੋਰ ਕੁਝ ਨਹੀਂ ਆਖਣਾ, ਮਾਫ਼ੀ ਮਿਲ ਸਕਦੀ ਹੈ। ਸਿੰਘ ਜੀ, ਇੱਕ ਪ੍ਰਣ ਕਰਨਾ ਹੋਏਗਾ। ਹੁਕਮ ਕਰੋ ਖਾਲਸਾ ਜੀ। ਵਣਜਾਰਾ ਉਵੇਂ ਗੋਡਿਆਂ ਭਾਰ ਸੀ। ਗੁਰੂ ਸਾਹਿਬ ਨੇ ਹਰ ਸਿੱਖ ਨੂੰ ਧਰਮ ਯੁੱਧ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਹੈ। ਜੇ ਤੁਸੀਂ ਆਪਣਾ ਮਾਲ ਵੇਚ ਕੇ ਇਹਨਾਂ ਦੇ ਹਥਿਆਰ ਖਰੀਦ ਕੇ ਖਾਲਸਾ ਫੌਜ ਵਿੱਚ ਸ਼ਾਮਲ ਹੋ ਜਾਓ ਤਾਂ ਮਾਫ਼ੀ ਮਿਲ ਸਕਦੀ ਹੈ। ਆਪ ਨੂੰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਇਹ ਬੰਦਾ ਸਿੰਘ ਨੇ ਆਪਣੀ ਛਾਤੀ ਉੱਪਰ ਹੱਥ ਰੱਖਿਆ। ਗੁਰੂ ਦਾ ਬੰਦਾ ਅਤੇ ਸਾਰੇ ਸਿੰਘ ਆਪ ਦੇ ਨਾਲ ਹੋਣਗੇ। ਕੋਈ ਤੁਰਕ ਆਪ ਵੱਲ ਵੇਖਣ ਦੀ ਹਿੰਮਤ ਨਹੀਂ ਕਰੇਗਾ। ਮੋਹਰੀ ਉੱਠਿਆ, ਫਿਰ ਹੱਥ ਜੋੜ ਬੋਲਿਆ, ਭੁੱਲਿਆਂ ਨੂੰ ਗਲੇ ਲਾਓ ਖਾਲਸਾ ਜੀ, ਵਾਅਦਾ ਕਰਨੇ ਆਂ, ਇਹ ਮਾਲ ਵੇਚ ਕਰ ਹਥਿਆਰ ਖਰੀਦ ਕਰ ਤੁਹਾਡੇ ਸੰਗ ਆ ਰਲਾਂਗੇ। ਯਾਦ ਰੱਖਣਾ ਸਿੰਘ ਜੀ, ਗੁਰੂ ਦਾ ਸਿੱਖ ਕਦੇ ਝੂਠਾ ਵਾਅਦਾ ਨਹੀਂ ਕਰਦਾ। ਬੰਦਾ ਸਿੰਘ ਨੇ ਕਠੋਰਤਾ ਨਾਲ ਕਿਹਾ, ਆਪਣਾ ਵਾਅਦਾ ਸਾਨੂੰ ਯਾਦ ਰਹੇਗਾ। ਕਈ ਜਣੇ ਇਕੱਠੇ ਬੋਲੇ ਤੇ ਹੱਥ ਜੋੜ ਕੇ ਸਿਰ ਝੁਕਾਇਆ। ਰਾਮ ਸਿੰਘ, ਇਹਨਾਂ ਨੂੰ ਜਾਣ ਦਿਓ, ਬੰਦਾ ਸਿੰਘ ਨੇ ਕਿਹਾ ਤੇ ਸਾਰੇ ਪ੍ਰਮੁੱਖ ਸਿੰਘ ਬੰਦਾ ਸਿੰਘ ਦੇ ਤੰਬੂ ਵੱਲ ਤੁਰ ਪਏ। ਤੰਬੂ ਦੇ ਅੰਦਰ ਵਿਚਾਰਾਂ ਕਰਨ ਲੱਗੇ ਹੋਏ ਸਨ। ਸਾਰਿਆਂ ਨੂੰ ਖਾਲਸਾ ਪੰਥ ਦੇ ਭਵਿੱਖ ਦੀ ਚਿੰਤਾ ਸੀ। ਗੁਰੂ ਜੀ ਨਾਲ ਕੀਤੇ ਵਾਅਦਿਆਂ ਦਾ ਫਿਕਰ ਸੀ। ਆਖਰ ਬੰਦਾ ਸਿੰਘ ਨੇ ਕਿਹਾ, ਸਿੰਘ ਜੀ, ਹੁਣ ਗੱਲਾਂ ਦਾ ਨਹੀਂ, ਅਮਲ ਕਰਨ ਦਾ ਸਮਾਂ ਹੈ। ਪੰਜਾਬ ਵੱਲ ਵੱਖ-ਵੱਖ ਖੇਤਰਾਂ ਵਿੱਚ ਖੁਦ ਪਹੁੰਚ ਕਰ ਸਿੱਖਾਂ ਨੂੰ ਪ੍ਰੇਰਿਆ ਜਾਵੇ। ਖਾਲਸਾ ਜੀ, ਵਿਨੋਦ ਸਿੰਘ ਬੋਲਿਆ, ਗੁਰੂ ਜੀ ਨੇ ਸਿੰਘ ਭੇਜੇ ਤਾਂ ਹੈ ਪੰਜਾਬ ਵੱਲ। ਸਿੰਘ ਜੀ, ਕੀ ਪਤਾ ਉਹ ਸਿੰਘ ਸਹੀ ਟਿਕਾਣੇ ਪਹੁੰਚੇ ਹਨ ਜਾਂ ਰਸਤੇ ਵਿੱਚ ਹੀ ਮੁਗਲ ਸਿਪਾਹੀਆਂ ਦੇ ਅੜਿੱਕੇ ਆ ਗਏ ਹੋਣ। ਨਹੀਂ ਤਾਂ ਇੰਨੇ ਸਮੇਂ ਵਿੱਚ ਪੰਜਾਬ ਵੱਲੋਂ ਕੋਈ ਤਾਂ ਸੂਚਨਾ ਮਿਲਦੀ। ਖਾਲਸਾ ਜੀ, ਆਪ ਹੀ ਦੱਸੋ ਕੀ ਕਰਨਾ ਚਾਹੀਦਾ? ਬਾਜ ਸਿੰਘ ਨੇ ਪੁੱਛਿਆ। ਸਿੰਘ ਜੀ, ਮੈਂ ਤਾਂ ਕਿਹਾ ਹੈ, ਸਾਨੂੰ ਖੁਦ ਪਹੁੰਚ ਕਰਨੀ ਹੋਏਗੀ। ਮਾਤਾ ਜੀ ਨੂੰ ਦਿੱਲੀ ਸਹੀ ਸਲਾਮਤ ਪਹੁੰਚਾਉਣਾ ਪਏਗਾ। ਜੋ ਮਣੀ ਸਿੰਘ ਕੁਝ ਸਿੰਘ ਆਪਣੇ ਨਾਲ ਲੈ ਜਾਵੇ ਤੇ ਮਾਤਾ ਨੂੰ ਦਿੱਲੀ ਛੱਡ ਆਵੇ, ਤਾਂ ਖਾਲਸਾ ਫੌਜ ਇੱਕ ਵੱਡੀ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਜਾਏਗੀ। ਕੀ ਵਿਚਾਰ ਹੈ? ਆਖ ਕੇ ਬੰਦਾ ਸਿੰਘ ਵਿਨੋਦ ਸਿੰਘ ਵੱਲ ਝਾਕਿਆ। ਤੁਸੀਂ ਠੀਕ ਕਿਹਾ ਖਾਲਸਾ ਜੀ, ਗੁਰੂ ਦੇ ਮਹਿਲ ਨੂੰ ਦਿੱਲੀ ਭੇਜਣਾ ਪਵੇਗਾ। ਇਸ ਕਾਰਜ ਲਈ ਮਨੀ ਸਿੰਘ ਸਭ ਤੋਂ ਯੋਗ ਹਨ। ਬਿਨੋਦ ਸਿੰਘ ਨੇ ਬੰਦਾ ਸਿੰਘ ਨਾਲ ਸਹਿਮਤੀ ਦਿਖਾਈ। ਦੂਸਰੀ ਬਾਤ, ਬੰਦਾ ਸਿੰਘ ਬੋਲਿਆ, ਰਾਮ ਸਿੰਘ ਮਾਲਵਾ ਇਲਾਕੇ ਵੱਲ ਜਾਏ, ਬਾਜ ਸਿੰਘ ਦੁਆਬੇ ਵੱਲ ਜਾਏ, ਬਿਨੋਦ ਸਿੰਘ ਅਤੇ ਕਾਹਨ ਸਿੰਘ ਮਾਝੇ ਵੱਲ ਜਾਣ। ਗੁਰੂ ਦੇ ਨਾਮ ਤੇ ਕਿਹਾ ਜਾਏ, ਕੋਈ ਸਿੰਘ, ਕੋਈ ਗੱਭਰੂ ਘਰ ਨਾ ਰਹੇ, ਜੋ ਵੀ ਹਥਿਆਰ ਹੱਥ ਆਵੇ ਲੈ ਕੇ ਤੁਰੰਤ ਇੱਧਰ ਚਾਲੇ ਪਾ ਦੇਣ। ਹੁਣ ਦੇਰ ਨਹੀਂ ਕਰਨੀ, ਬਹੁਤੀ ਦੇਰ ਖਾਲਸੇ ਦੇ ਹਿੱਤ ਵਿੱਚ ਨਹੀਂ ਹੈ। ਬੰਦਾ ਸਿੰਘ ਨੇ ਹੁਕਮ ਦੇਣ ਵਾਂਗ ਕਿਹਾ ਤੇ ਉਹਨਾਂ ਦਾ ਪ੍ਰਤੀਕਰਮ ਉਡੀਕਣ ਲੱਗਾ। ਕੁਝ ਪਲ ਸਾਰਿਆਂ ਨੀਵੀਂ ਪਾਈ ਬੈਠੇ ਰਹੇ। ਫਿਰ ਇੱਕ ਦੂਸਰੇ ਵੱਲ ਝਾਕੇ। ਬਾਜ ਸਿੰਘ ਬੋਲਿਆ, ਖਾਲਸਾ ਜੀ ਸਹੀ ਆਖਦੇ ਹਨ, ਸਾਨੂੰ ਹੁਣ ਦੇਰ ਨਹੀਂ ਕਰਨੀ ਚਾਹੀਦੀ। ਖਾਲਸਾ ਜੀ, ਆਪ ਕਹੋ ਤਾਂ ਮੈਂ ਅੱਜ ਹੀ ਰਵਾਨਾ ਹੋ ਜਾਵਾਂਗਾ। ਸਿੰਘ ਜੀ, ਆਪ ਸੰਗ ਨੇ ਜੰਗਾਂ ਲੜੀਆਂ ਹਨ। ਜਰਾ ਸੋਚੋ, ਬਾਦਸ਼ਾਹ ਇਸ ਵੇਲੇ ਦੱਖਣ ਵੱਲ ਹੈ। ਉਹ ਆਪਣੇ ਭਰਾਵਾਂ ਨਾਲ ਜੰਗ ਵਿੱਚ ਉਲਝਿਆ ਹੈ। ਇਹੀ ਵੇਲਾ ਹੈ, ਆਪਣੀ ਤਾਕਤ ਬਣਾਈ ਜਾ ਸਕਦੀ ਹੈ। ਬਿਨਾਂ ਦੇਰੀ ਕੀਤਿਆਂ ਅਸੀਂ ਨਿਕਲ ਜਾਈਏ। ਮੈਂ ਸ਼ਿਵਾਲਿਕ ਦੀਆਂ ਪਹਾੜੀਆਂ ਵੱਲ ਨਿਕਲਾਂਗਾ। ਬੇਸ਼ੱਕ ਮੈਂ ਇੱਧਰ ਬਹੁਤ ਭਰਮਣ ਕੀਤਾ ਹੈ, ਨਦੀਆਂ ਦਰਿਆਵਾਂ ਚੋਆਂ ਦੀ ਮੈਨੂੰ ਪਹਿਚਾਣ ਹੈ, ਪਰ ਬੜੇ ਸਾਲ ਗੁਜ਼ਾਰੇ ਗਏ ਹਨ। ਮੈਂ ਤਬਦੀਲੀ ਦੇਖਣੀ ਚਾਹੁੰਦਾ ਹਾਂ, ਨਵੇਂ ਰਸਤੇ ਲੱਭਣੇ ਪੈਣਗੇ। ਛਾਪਾਮਾਰ ਯੁੱਧਾਂ ਦੇ ਪੈਂਤੜਿਆਂ ਤੋਂ ਮੈਂ ਪੂਰੀ ਸਥਿਤੀ ਦਾ ਜਾਇਜ਼ਾ ਲੈਣਾ ਹੈ। ਅਸੀਂ ਥੋੜ੍ਹੇ ਹਾਂ, ਪਰ ਵੇਖਣਾ ਅਸੀਂ ਥੋੜ੍ਹੇ ਵੀ ਹਜ਼ਾਰਾਂ ਉੱਪਰ ਭਾਰੂ ਹੋਵਾਂਗੇ। ਅਸੀਂ ਜੰਗ ਹੀ ਇਸ ਢੰਗ ਨਾਲ ਲੜਾਂਗੇ, ਵੈਰੀ ਨੂੰ ਹੱਥਾਂ ਪੈਰਾਂ ਦੀ ਪਾ ਦੇਵਾਂਗੇ। ਗੱਲਾਂ ਕਰਦਾ ਬਾਬਾ ਬੰਦੇ ਸਿੰਘ ਦਾ ਚਿਹਰਾ ਚਮਕਣ ਲੱਗਿਆ। ਸਿੰਘ ਵੀ ਪੂਰੇ ਜੋਸ਼ ਵਿੱਚ ਆ ਗਏ। ਅਗਲੇ ਹੀ ਦਿਨ ਬਾਕੀ ਸਿੰਘਾਂ ਨੂੰ ਸਖਤ ਹਦਾਇਤਾਂ ਕਰਕੇ ਬੰਦਾ ਸਿੰਘ ਸਿੰਘਾਂ ਦੀ ਇੱਕ ਖਾਸ ਟੁਕੜੀ ਲੈ ਕੇ ਪਹਾੜਾਂ ਵੱਲ ਨਿਕਲ ਗਏ। ਬਾਬਾ ਬਿਨੋਦ ਸਿੰਘ, ਬਾਜ ਸਿੰਘ ਅਤੇ ਰਾਮ ਸਿੰਘ ਬੰਦਾ ਸਿੰਘ ਦੇ ਆਦੇਸ਼ ਅਨੁਸਾਰ ਆਪਣੇ ਆਪਣੇ ਇਲਾਕਿਆਂ ਵੱਲ ਨਿਕਲ ਗਏ। ਕੁਝ ਦਿਨਾਂ ਵਿੱਚ ਹੀ ਪੰਜਾਬ ਦੇ ਪਿੰਡਾਂ ਵਿੱਚ ਖਬਰ ਫੈਲ ਗਈ, ਦਸਵੇਂ ਗੁਰੂ ਬਾਜਾਂ ਵਾਲੇ ਨੇ ਆਪਣਾ ਇੱਕ ਬੰਦਾ ਭੇਜਿਆ ਹੈ। ਉਸ ਨੇ ਦਿੱਲੀ ਦੇ ਬਾਦਸ਼ਾਹ ਨਾਲ ਟੱਕਰ ਲੈਣੀ ਹੈ, ਸਿੱਖਾਂ ਉੱਪਰ ਕੀਤੇ ਜ਼ੁਲਮਾਂ ਦਾ ਬਦਲਾ ਲੈਣਾ ਹੈ। ਪੰਜਾਬ ਦੇ ਹਰ ਗੱਭਰੂ ਨੂੰ ਅਤੇ ਬੰਦਿਆਂ ਨੂੰ ਗੁਰੂ ਨੇ ਆਪਣੇ ਬੰਦੇ ਦੀ ਮਦਦ ਕਰਨ ਲਈ ਸੱਦਾ ਭੇਜਿਆ ਹੈ। ਗੁਰੂ ਜੀ ਦੇ ਸੱਦੇ ਤੇ ਪਿੰਡਾਂ ਦੇ ਲੋਕ ਜਾਣ ਲਈ ਤਿਆਰੀਆਂ ਖਿੱਚਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਬਾਕੀ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।